Brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਲੈ ਕੇ ਆਏ ਹਾਂ ਨਵੀਂ ਵੀਡੀਓ। ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਤੇ ਇਹ ਆਪਣਾ ਜੀ ਲਾਲ ਲਸਣ ਥੋੜ੍ਹਾ ਜਿਹਾ ਥਾਂ ਆਪਾਂ ਖਾਣ ਲਈ ਲਾਇਆ ਤੇ ਇਹਨੂੰ ਆਪਾਂ ਸਿਰਫ ਦੋ ਪਾਣੀ ਲਾਏ ਆ ਤੇ ਇਹਨੂੰ ਲੱਗੇ ਨੂੰ ਇੱਕ ਮਹੀਨਾ ਪੰਜ ਛੇ ਦਿਨ ਹੋ ਗਏ ਤੇ ਉੱਤੇ ਇਹਦੇ ਆਪਾਂ ਪਰਾਲੀ ਪਾਤੀ। ਨਾ ਇਹਨੂੰ ਆਪਾਂ ਕੋਈ ਗੋਡੀ ਕੀਤੀ, ਨਾ ਇਹਦੇ 'ਚ ਆਪਾਂ ਡਾਈ ਪਾਈ, ਨਾ ਇਹਦੇ 'ਚ ਆਪਾਂ ਕੋਈ ਯੂਰੀਆ ਪਾਈ। ਬਿਲਕੁਲ ਰੇਹ ਦੇ ਰਹਿਤ ਆ, ਨਾ ਆਪਾਂ ਇਹ 'ਚ ਕੋਈ ਦੇਸੀ ਰੂੜੀ ਵੀ ਨਹੀਂ ਪਾਈ, ਕੁਛ ਨਹੀਂ ਪਾਇਆ ਇਹਦੇ 'ਚ ਤੇ ਬਿਲਕੁਲ ਔਰਗੈਨਿਕ ਆ ਤੇ ਬਹੁਤ ਵਧੀਆ ਖੜ੍ਹਾ। ਗੋਡੀ ਵੀ ਕੋਈ ਨਹੀਂ ਕੀਤੀ ਤੇ ਉੱਤੇ ਪਰਾਲੀ ਪਾਉਣ ਕਰਕੇ ਗੰਦ ਉੱਗਿਆ ਸੀ ਮਾੜਾ ਮੋਟਾ ਜਿਹੜਾ, ਤੇ ਉਹ ਥੱਲੇ ਨੱਪਿਆ ਨੁੱਪਿਆ ਗਿਆ। ਤੇ ਜਿਹੜਾ ਆਹ ਬਾਥੂ ਬੂਥੂ ਮਾੜਾ ਮੋਟਾ ਇਹਦੇ ਵਿੱਚ ਹੈਗਾ, ਇਹ ਆਪਾਂ ਪੱਟ ਦੇਵਾਂਗੇ ਚੁੰਡੀਆਂ ਨਾਲ। ਤੇ ਸਵਾਹ ਸਵੂਹ ਕੁਛ ਨਹੀਂ ਇਹਦੇ 'ਚ ਪਾਇਆ ਆਪਾਂ, ਤੇ ਪਰਾਲੀ ਪਾਈ ਆ ਇਕੱਲੀ। ਤੇ ਹਾਲਤ ਵੇਖ ਸਕਦੇ ਹੋ ਤੁਸੀਂ, ਤੁਰਿਆ ਬਹੁਤ ਵਧੀਆ ਹੈ, ਰੰਗ ਰੁੰਗ ਇਹਦਾ ਕਾਲਾ ਸ਼ਾਹ ਪਿਆ। ਪਾਣੀ ਘੱਟ, ਜਿੰਨੇ ਘੱਟ ਲੱਗੇ ਪਾਣੀ ਉਨੇ ਚੰਗਾ। ਜਿਵੇਂ ਹੁਣ ਜਮਾਂ ਇਹਨੂੰ ਫੁੱਲ ਮੰਨ ਲਾ ਪਾਣੀ ਦੀ ਤਿਆਹ ਲੱਗੀ ਆ, ਉਦੋਂ ਇਹਨੂੰ ਪਾਣੀ ਲਾਓ ਤੇ ਨਾਲ ਦੀ ਨਾਲ ਪਾਣੀ ਜਿਹੜਾ ਜੀਰ ਜੇ, ਫਿਰ ਕਾਮਯਾਬ ਹੁੰਦਾ ਲਸਣ। ਤੇ ਜੇ ਆਪਣੀ ਵੀਡੀਓ ਚੰਗੀ ਲੱਗਦੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਇੱਦਾਂ ਦੀਆਂ, ਤਾਂ ਜੋ ਇੱਦਾਂ ਦੀ ਵੀਡੀਓ ਪਹਿਲਾਂ ਵੇਖ ਸਕੋ। ਧੰਨਵਾਦ ਦੋਸਤੋ।